ਤੋ ਮੈਂ ਬੇਅੰਤ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ ਇਸ ਵਕਤ J T N news. ਅਸੀਂ ਪਿੰਡ ugrhana ਦੀ ਫਿਰਨੀ ਦੇ ਉੱਪਰ ਖੜ੍ਹੇ ਹਾਂ। ਦੇਖ ਸਕਦੇ ਹੋ ਜਿਸ ਤਰ੍ਹਾਂ ਆਹ ਪੋਸਟਰ ਤੁਸੀਂ ਦੇਖ ਸਕਦੇ ਹੋ ਲਗਾਇਆ ਗਿਆ, ਇਸ ਦੇ ਉੱਪਰ ਲਿਖਿਆ ਹੈਗਾ ਵੱਡਾ ਘੱਲੂਘਾਰਾ ਪੰਜ ਫਰਵਰੀ ਸਤਾਰਾਂ ਸੌ ਬਾਹਠ। ਤਾਂ ਤੁਸੀਂ ਆਹ ਦੇਖ ਸਕਦੇ ਹੋ ਸਰਦਾਰ ਸਾਮ ਸਿੰਘ ਅਟਾਰੀ। ਹੁਣ ਸਾਡੇ ਬੱਚਿਆਂ ਨੂੰ ਇੱਥੋਂ ਬਹੁਤ ਨੌਲੇਜ ਮਿਲੂਗੀ ਕਿ ਸਾਮ ਸਿੰਘ ਅਟਾਰੀ ਕੌਣ ਸਨ ਤੇ ਸ਼ਹਾਦਤ ਉਹਨਾਂ ਦੀ ਕਿਸ ਤਰ੍ਹਾਂ ਹੋਈ। ਤੁਸੀਂ ਦੇਖ ਸਕਦੇ ਹੋ ਵੱਲੋਂ ਸਰਪੰਚ, ਗ੍ਰਾਮ ਪੰਚਾਇਤ ਅਤੇ ਸਮੂਹ ਐਨ ਆਰ ਆਈ ਵੀਰ ugrhana। ਬਹੁਤ ਵਧੀਆ ਉਪਰਾਲਾ ਇਹਨਾਂ ਵੀਰਾਂ ਦਾ। ਆਹ ਦੇਖ ਸਕਦੇ ਹੋ ਤੁਸੀਂ ਛੋਟਾ ਘੱਲੂਘਾਰਾ ਦੇ ਸਮੂਹ ਸ਼ਹੀਦਾਂ ਨੂੰ ਸਤਿਕਾਰ। ਸਿੱਖ ਇਤਿਹਾਸ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਕੁਰਬਾਨੀਆਂ ਹੋਈਆਂ ਨੇ ਤੇ ਸਾਡੇ ਬੱਚਿਆਂ ਨੂੰ ਇਸ ਤੋਂ ਜਾਣੂ ਹੋਣਾ ਬਹੁਤ ਜ਼ਰੂਰੀ ਆ। ਇਹ ਵੀਰਾਂ ਦਾ ਬਹੁਤ ਵਧੀਆ ਉਪਰਾਲਾ, ਇਹਨਾਂ ਨੇ ਅੱਜ ਪੂਰੇ ਪਿੰਡ ਦੇ ਵਿੱਚ ਇਸ ਤਰ੍ਹਾਂ ਦੇ ਪੋਸਟਰ ਸਿੱਖ ਇਤਿਹਾਸ ਦੇ ਨਾਲ ਦਰਸਾਉਂਦੇ, ਜਿਸ ਤਰ੍ਹਾਂ ਲਿਖਿਆ ਹੋਇਆ ਹੈਗਾ ਇਹ ਮਾਤਾ ਭਾਗ ਕੌਰ। ਮਾਤਾ ਭਾਗ ਕੌਰ ਕੌਣ ਸਨ, ਉਹ ਇਸ ਦੇ ਉੱਤਰ ਉੱਪਰ ਲਿਖਿਆ ਗਿਆ ਹੈਗਾ, ਦੇਖ ਸਕਦੇ ਹੋ ਤੁਸੀਂ। ਦੋਸਤੋ, ਇਹ ਤੁਸੀਂ ਦੇਖ ਸਕਦੇ ਹੋ ਪਿੰਡ ugrhana ਦੇ ਸੰਘਰਸ਼ੀ ਯੋਧੇ, ਜਿਨ੍ਹਾਂ ਨੇ, ਕਿਉਂਕਿ ਇਸ ਪਿੰਡ ਨੂੰ ਇਨਕਲਾਬੀ ਪਿੰਡ ਦੇ ਨਾਂ ਨਾਲ ਵੀ ਜਾਣਿਆ ਜਾਂਦਾ। ਤੁਸੀਂ ਦੇਖ ਸਕਦੇ ਹੋ ਕਾਮਰੇਡ ਘੁੰਮਣ ਸਿੰਘ ਜੀ, ਜੋਗਿੰਦਰ ਸਿੰਘ ਜੀ ugrhana, ਜੋ ਕਿ ਕਿਸਾਨ ਯੂਨੀਅਨ ਏਕਤਾ ugrhana ਦੇ ਸੂਬਾ ਪ੍ਰਧਾਨ ਨੇ, ਗੁਰਬਚਨ ਸਿੰਘ ਜੀ ਰਾਹੀ, ਤੇ ਇਹਨਾਂ ਦੀਆਂ ਇਸ ਕਿਸ ਤਰ੍ਹਾਂ ਦੀਆਂ ਕੁਰਬਾਨੀਆਂ ਨੇ ਜਾਂ ਕੀ ਉਹ ਨੇ, ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਪੂਰਾ ਲਿਖਿਆ ਗਿਆ ਹੈਗਾ। ਦੇਖ ਸਕਦੇ ਹੋ ਵੱਖੋ ਵੱਖਰੇ ਪੋਸਟਰ ਪੂਰੇ ਪਿੰਡ ਦੇ ਵਿੱਚ ਲਗਾਏ ਗਏ ਨੇ। ਇਹ ਤੁਸੀਂ ਦੇਖ ਰਹੇ ਹੋਵੋਗੇ ਪਿੰਡ ugrhana ਦਾ ਗੁਰੂ ਘਰ। ਗੁਰੂ ਘਰ ਦੇ ਚਾਰੇ ਪਾਸੇ ਵੀਰਾਂ ਵੱਲੋਂ ਸੇਵਾ ਨਿਭਾਈ ਗਈ ਆ। ਜਿਸ ਤਰ੍ਹਾਂ ਤੁਸੀਂ ਆਹ ਦੇਖ ਸਕਦੇ ਹੋ ਸ਼ਹੀਦੀ ਸਾਕਾ ਸ੍ਰੀ ਪੰਜਾ ਸਾਹਿਬ, ਦੇਖ ਸਕਦੇ ਹੋ ਪੂਰੇ ਪਿੰਡ ਦੇ ਵਿੱਚ ਇਹਨਾਂ ਵੀਰਾਂ ਨੇ ਪੋਸਟਰ ਲਗਾ ਲਗਾਏ ਨੇ। ਇਹ ਜਿਸ ਤਰ੍ਹਾਂ ਸਿੱਖ ਇਤਿਹਾਸ ਦੇ ਵਿੱਚ ਬਹੁਤ ਤਰ੍ਹਾਂ ਦੀਆਂ ਲੱਖਾਂ ਹੀ ਕੁਰਬਾਨੀਆਂ ਨੇ ਤੇ ਲੱਖਾਂ ਹੀ ਸਾਡੇ ਸ਼ਹੀਦ ਹੋਏ ਨੇ, ਤੇ ਇਹ ਦਸਤਾਰ ਤੇ ਕੇਸ ਸਾਨੂੰ ਐਵੇਂ ਨਹੀਂ ਮਿਲੇ। ਤੇ ਇਸ ਤਰ੍ਹਾਂ ਦੇ ਪੋਸਟਰ ਇਹਨਾਂ ਨੌਜਵਾਨਾਂ ਵੱਲੋਂ ਪੂਰੇ ਪਿੰਡ ਦੇ ਵਿੱਚ ਲਗਾਏ ਜਾ ਰਹੇ ਨੇ, ਜਿਸ ਤਰ੍ਹਾਂ ਤੁਸੀਂ ਇਹ ਦੇਖ ਸਕਦੇ ਹੋ। ਤੇ ਸਾਰੇ ਇਤਿਹਾਸਕ, ਜਿਸ ਤਰ੍ਹਾਂ ਤੁਸੀਂ ਆਹ ਦੇਖ ਸਕਦੇ ਹੋ ਸ਼ੇਰੇ ਪੰਜਾਬ, ਤੇ ਸਾਰੇ ਪਿੰਡ ਦੇ ਵਿੱਚ ਇਹਨਾਂ ਵੀਰਾਂ ਵੱਲੋਂ ਇਸ ਇਹ ਸੇਵਾ ਨਿਭਾਈ ਜਾ ਰਹੀ ਹੈ। ਤੁਸੀਂ ਇਹ ਦੇਖ ਸਕਦੇ ਹੋ ਇਹ ਪਿੰਡ ਦੀ ਆਪਾਂ ਟੀਮ ਕਹਿ ਸਕਦੇ ਹਾਂ, ਇਹਨਾਂ ਨੂੰ ਸਾਡਾ ਸਲੂਟ ਇਸ ਤਰ੍ਹਾਂ ਬਣਦਾ, ਕਿਉਂਕਿ ਇਹ ਪਿੰਡ ਦੇ ਵਿੱਚ ਅੱਜ ਸਿੱਖ ਇਤਿਹਾਸ ਨਾਲ ਜੁੜੇ ਆਪਣੇ ਜਿੰਨੇ ਵੀ ਲੱਖਾਂ ਹੀ ਸ਼ਹੀਦੀਆਂ ਹੋਈਆਂ ਨੇ, ਆਪਣੇ ਬੱਚਿਆਂ ਨੂੰ ਇਹਨਾਂ ਚੀਜ਼ਾਂ ਬਾਰੇ ਨਹੀਂ ਪਤਾ। ਇਹ ਇੱਕ ਸੇਵਾ ਨਿਭਾ ਰਹੇ ਨੇ ਪਿੰਡ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਆਹ ਗੱਡੀ ਤੇ ਇਹਨਾਂ ਨੇ ਪੋਸਟਰ ਛਪਾਏ ਹੋਏ ਨੇ ਵੱਖਰੋ ਵੱਖਰੇ, ਜਿਵੇਂ ਕੋਈ ਮਹਾਰਾਜਾ ਰਣਜੀਤ ਸਿੰਘ, ਮੈਂ ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਪੋਸਟਰ ਦਿਖਾਇਆ ਹੈਗਾ, ਇਸ ਤਰ੍ਹਾਂ ਦੇ ਇਹ ਸਾਰੇ ਪਿੰਡ ਦੇ ਵਿੱਚ ਪੋਸਟਰ ਲਗਾ ਰਹੇ ਨੇ।
ਸਾਡੇ ਸਿੱਖ ਗੁਰੂਆਂ ਦਾ ਵੀ ਨਹੀਂ ਪਤਾ ਹੁੰਦਾ। ਸੋ ਸਾਡੀ ਹਰ ਇੱਕ ਨੂੰ ਬੇਨਤੀ ਹੈ ਕਿ ਇਹੋ ਜਿਹਾ ਉਪਰਾਲਾ ਪਿੰਡ ਦੇ ਵਿੱਚ ਹੋਣਾ ਚਾਹੀਦਾ, ਤਾਂ ਕਿ ਬੱਚੇ ਘੱਟ ਤੋਂ ਘੱਟ ਪੜ੍ਹ ਕੇ ਕੁਛ ਨਾ ਕੁਛ ਇਸ ਤੋਂ ਸਿੱਖ ਸਕਣ। ਇੱਕ ਅਸੀਂ ਲਾਸਟ ਦੇ ਵਿੱਚ ਇਹ ਬੇਨਤੀ ਕਰਾਂਗੇ ਕਿ ਅੱਠ ਦਿਨ ਘੱਟ ਤੋਂ ਘੱਟ ਚਾਹੇ ਕੋਈ ਵੀ ਸ਼ਰਾਬੀ ਹੈ, ਚਾਹੇ ਕੋਈ ਵੀ ਆ, ਉਹਨੂੰ ਸ਼ਰਾਬ ਵੀ ਛੱਡਣ ਦਾ ਸਾਡਾ ਹੱਕ ਬਣਦਾ ਗਾ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਇੱਕ ਵਾਰੀ ਅਸੀਂ ਫਿਰ ਇਹ ਬੇਨਤੀ ਕਰਦੇ ਹਾਂ, ਹਰ ਇੱਕ ਪਿੰਡ ਦੇ ਵਿੱਚ ਇਹੋ ਜਿਹੇ ਪੋਸਟਰ ਜ਼ਰੂਰ ਲਗਾਓ।
ਬੋਲੇ ਸੋ ਨਿਹਾਲ।